Hello everyone, good morning. ਸੋ ਕਿਵੇਂ ਹੋ ਜੀ ਮੇਰੀ YouTube family? ਸੋ ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ ਕਰੇਲੇ, ਤੇ ਦੋ ਪ੍ਰਕਾਰ ਤੁਹਾਨੂੰ ਕਰੇਲੇ ਬਣਾ ਕੇ ਦਿਖਾਵਾਂਗੀ, ਇੱਕ ਤਾਂ ਭਰ ਕੇ ਔਰ ਇੱਕ ਇਹਦੇ ਛਿਲਕੇ ਦੇ। ਦੇਖੋ, ਇਹ ਜਿਹੜਾ ਛਿਲਕਾ ਹੈ ਨਾ ਉੱਪਰ, ਇਹਨੂੰ ਅਸੀਂ ਇਸ ਤਰ੍ਹਾਂ ਉਤਾਰਦੇ ਹਾਂ ਤਾਂ ਸੁੱਟ ਦਿੰਦੇ ਹਾਂ ਇਹਨੂੰ, ਤਾਂ ਇਹਦੀ ਵੀ ਸਬਜ਼ੀ ਬਣਾਵਾਂਗੇ। ਤੁਸੀਂ ਬਣੇ ਰਹਿਣਾ ਮੇਰੇ ਨਾਲ। ਤਾਂ ਦੇਖੋ, ਇਸ ਤਰ੍ਹਾਂ ਇਹਨੂੰ ਉੱਪਰੋਂ ਪਹਿਲਾਂ ਇਸ ਤਰ੍ਹਾਂ ਛਿੱਲ ਲੈਂਦੇ ਆ। ਤਾਂ ਇਹ ਜਿਹੜੇ ਛਿਲਕੇ ਹੁੰਦੇ ਨੇ, ਇਹਦੀ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਆ। ਤੇ ਚਲੋ ਫਿਰ ਤੁਸੀਂ ਬਣੇ ਰਹੋ। ਬਿਲਕੁਲ ਵੀ ਕੜਵੇ ਨਹੀਂ ਬਣਦੇ ਤੇ ਬਹੁਤ ਹੀ ਵਧੀਆ ਬਣਦੇ ਆ। ਤੇ ਇਸ ਤਰ੍ਹਾਂ ਇਹਨਾਂ ਨੂੰ ਛਿੱਲ ਕੇ ਤੇ ਇਹਦੇ ਵਿੱਚੋਂ ਅਸੀਂ ਬੀਜ ਕੱਢਾਂਗੇ। ਅਗਰ ਤਾਂ ਪੱਕੇ ਹੋਏ ਨੇ ਵਿੱਚ ਬੀਜ, ਤਾਂ ਉਹਨਾਂ ਨੂੰ ਤਾਂ ਨਹੀਂ ਅਸੀਂ ਪਾਉਣਾ। ਅਗਰ ਵਿੱਚ ਕੱਚੇ ਨੇ, ਲਹਿਰੇ ਨੇ, ਤਾਂ ਉਹਨਾਂ ਨੂੰ ਫਿਰ ਆਪਾਂ ਪਿਆਜ਼ਾਂ ਦੇ ਵਿੱਚ ਪੀਸ ਲਾਂਗੇ। ਇਹ ਦੇਖੋ, ਇਹ ਪੱਕੇ ਨੇ, ਬਟ ਇਹ ਨਹੀਂ ਪਾਉਂਗੀ ਮੈਂ। ਸੋ ਦੇਖੋ, ਇਹ ਪੱਕੇ ਆ, ਇਹਨਾਂ ਨੂੰ ਨਹੀਂ ਪਾਉਣਾ, ਇਹਨਾਂ ਨੂੰ ਕੱਢ ਦਾਂਗੇ ਬਾਹਰ। ਇਸੇ ਤਰ੍ਹਾਂ ਅਸੀਂ ਸਾਰੇ ਕਰੇਲੇ ਛਿੱਲ ਲੈਂਦੇ ਆ ਤੇ ਵਿੱਚੋਂ ਇਹਨਾਂ ਨੂੰ ਕੱਟ ਲਗਾ ਕੇ ਤੇ ਇਹਨਾਂ ਦੇ ਬੀਜ ਕੱਢ ਲੈਂਦੇ ਆ, ਤੇ ਫਿਰ ਇਹਨਾਂ ਨੂੰ ਕਰਾਂਗੇ ਫਿਲ, ਫਰਾਈ ਕਰਾਂਗੇ। ਸਭ ਤੋਂ ਪਹਿਲਾਂ ਇਹਨਾਂ ਨੂੰ ਫਰਾਈ ਕਰਨਾ ਆ। ਅਸੀਂ ਉਵੇਂ ਨਹੀਂ ਬਣਾਉਣਾ ਕਿ ਫਿਲ ਕਰਕੇ ਫਰਾਈ ਕਰਨਾ ਆ ਜਾਂ ਬਣਾਉਣਾ। ਅਸੀਂ ਸਭ ਤੋਂ ਪਹਿਲਾਂ ਇਕੱਲੇ ਕਰੇਲਿਆਂ ਨੂੰ ਹੀ ਫਰਾਈ ਕਰਨਾ ਆ। ਤੇ ਦੇਖੋ ਜੀ, ਇਹਦੇ 'ਚ ਵੀ ਦੇਖਦੇ ਆ, ਇਹਦੇ ਵਿੱਚ ਕੱਚੇ ਆ, ਤੇ ਇਹਨਾਂ ਬੀਆਂ ਨੂੰ ਅਸੀਂ ਪਾਵਾਂਗੇ ਵਿੱਚ ਹੀ ਪਿਆਜ਼ਾਂ ਦੇ, ਕੁੱਟਾਂਗੇ ਇਹਨਾਂ ਨੂੰ। ਸੋ ਗਾਇਸ ਦੇਖੋ, ਇਸੇ ਤਰ੍ਹਾਂ ਅਸੀਂ ਸਾਰੇ ਕਰੇਲੇ ਛਿੱਲ ਕੇ ਰੱਖ ਲਏ ਆ, ਤੇ ਇਹ ਹੈਗੇ ਨੇ ਛਿਲਕੇ ਔਰ ਇੱਧਰ ਹੈਗੇ ਨੇ ਬੀਜ ਜਿਹੜੇ ਕੱਚੇ ਨੇ, ਤੇ ਬਾਕੀ ਇਹ ਪੱਕੇ ਹੋਏ ਨਿਕਲੇ ਨੇ, ਇਹਨਾਂ ਨੂੰ ਅਸੀਂ ਨਹੀਂ ਪਾਵਾਂਗੇ। ਤੇ ਹੁਣ ਮੈਂ ਪਿਆਜ਼ਾਂ ਨੂੰ ਕੁੱਟ ਲੈਂਦੀ ਆ, ਜਿਹੜੇ ਇਹਦੇ ਵਿੱਚ ਫਿਲ ਕਰਨੇ ਆ, ਉਹਨਾਂ ਦਾ ਬਣਾਵਾਂਗੀ ਪਹਿਲਾਂ ਵਧੀਆ ਜਿਹਾ ਤੜਕਾ। ਤਾਂ ਇਹਨੂੰ ਹੁਣ ਫਰਾਈ ਕਰਦੇ ਆ, ਤਾਂ ਤੁਸੀਂ ਬਣੇ ਰਹੋ ਮੇਰੇ ਨਾਲ ਅੱਗੇ। ਜੀ, ਇੱਧਰ ਮੈਂ ਕੜਾਹੀ ਰੱਖ ਲਈ ਹੈ ਤੇ ਇਹਦੇ ਵਿੱਚ ਪਾਵਾਂਗੀ ਮੈਂ ਮਸਟਰਡ ਆਇਲ। ਮੈਂ ਵੈਸੇ ਤਾਂ ਰਿਫਾਈਨਡ ਆਇਲ 'ਚ ਹੀ ਬਣਾਉਂਦੀ ਹਾਂ, ਬਟ ਮੈਂ ਕਰੇਲੇ, ਓਨਲੀ ਕਰੇਲੇ ਹੀ ਮੈਂ ਮਸਟਰਡ ਆਇਲ 'ਚ ਬਣਾਉਂਦੀ ਹਾਂ। ਦੇਖੋ ਜੀ, ਇਹਨੂੰ ਗਰਮ ਹੋਣ ਦਿੰਦੇ ਆ, ਤਾਂ ਫਿਰ ਇਹਦੇ 'ਚ ਆਪਾਂ ਕਰਾਂਗੇ ਕਰੇਲੇ ਫਰਾਈ। ਸੋ ਲਓ ਜੀ, ਆਇਲ ਸਾਡਾ ਗਰਮ ਹੋ ਚੁੱਕਾ ਹੈ ਤੇ ਹੁਣ ਇਹਦੇ 'ਚ ਪਾ ਦਾਂਗੇ ਕਰੇਲੇ।
ਤੇ ਜਦ ਤੱਕ ਕਰੇਲੇ ਫਰਾਈ ਹੋ ਰਹੇ ਨੇ ਤੇ ਇੱਧਰ ਮੈਂ ਪਿਆਜ਼ਾਂ ਨੂੰ ਕੁੱਟ ਲੈਂਦੀ ਹਾਂ। ਸੋ ਦੇਖੋ ਜੀ, ਪਿਆਜ਼ ਵੀ ਕੁੱਟ ਲਏ ਨੇ ਤੇ ਨਾਲ ਹੀ ਉਹਨਾਂ ਦੇ ਜਿਹੜੇ ਕੱਚੇ ਬੀਜ ਸੀ, ਉਹ ਵੀ ਇਹਦੇ ਵਿੱਚ ਹੀ ਪਾ ਕੇ ਕੁੱਟ ਲਏ। ਤੇ ਦੋ ਤਿੰਨ ਮੈਂ ਲਸਣ ਦੀਆਂ ਤੁਰੀਆਂ ਵਿੱਚ ਕੁੱਟੀਆਂ। ਜ਼ਿਆਦਾ ਨਹੀਂ ਲਸਣ ਪਾਉਣਾ, ਕਿਉਂਕਿ ਕਰੇਲਿਆਂ ਦੀ ਤਸੀਰ ਪਹਿਲਾਂ ਹੀ ਗਰਮ ਹੁੰਦੀ ਹੈ। ਇਸ ਕਰਕੇ ਅਸੀਂ ਥੋੜ੍ਹਾ ਹੀ ਲਸਣ ਪਾਉਣਾ, ਦੋ ਤਿੰਨ ਤੁਰੀਆਂ ਦਾ। ਚਲੋ ਜੀ, ਇੱਧਰ ਪਿਆਜ਼ ਸਾਡੇ ਕੁੱਟ ਹੋ ਗਏ ਤਾਂ ਹੁਣ ਇਹਨਾਂ ਨੂੰ ਅਸੀਂ ਤਿਆਰ ਕਰਦੇ ਹਾਂ ਇਹਦਾ ਮਸਾਲਾ ਕਰੇਲਿਆਂ ਲਈ। ਚਲੋ ਜੀ, ਇੱਧਰ ਕੜਾਹੀ ਰੱਖ ਲਈ ਹੈ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਇਲ ਪਾਉਣਾ, ਜ਼ਿਆਦਾ ਨਹੀਂ, ਬਸ ਥੋੜ੍ਹਾ ਜਿਹਾ। ਤੇ ਹੁਣ ਮੈਂ ਇਹਦੇ 'ਚ ਪਾ ਦਾਂਗੀ ਪਿਆਜ਼। ਸੋ ਗਾਇਜ਼, ਸਭ ਤੋਂ ਪਹਿਲਾਂ ਪਿਆਜ਼ਾਂ ਨੂੰ ਕੱਲਿਆਂ ਨੂੰ ਹੀ ਸੇਕ ਲਗਵਾਉਣਾ ਹੈ, ਕਿਉਂਕਿ ਅਗਰ ਇਹਦੇ ਵਿੱਚ ਅਸੀਂ ਮਸਾਲੇ ਐਡ ਕਰ ਦਿੱਤੇ ਤਾਂ ਫਿਰ ਨਾਲ ਚਿਪਕਣ ਲੱਗ ਜਾਂਦਾ ਹੈ। ਇਸ ਕਰਕੇ ਪਹਿਲਾਂ ਕੱਲੇ ਪਿਆਜ਼ਾਂ ਨੂੰ ਹੀ ਪਕਾਓ ਤੇ ਫਿਰ ਲਾਸਟ ਵਿੱਚ ਜਦੋਂ 2-3 ਮਿੰਟ ਰਹਿ ਜੂਗੇ ਤਾਂ ਫਿਰ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸੋ ਇਸੇ ਤਰ੍ਹਾਂ ਇਹਨਾਂ ਨੂੰ ਪਕਾ ਲੈਂਦੇ ਹਾਂ। ਤਾਂ ਉੱਧਰ ਸਾਡੇ ਕਰੇਲੇ ਵੀ ਹੋ ਰਹੇ ਨੇ ਤੇ ਉਹਨਾਂ ਨੂੰ ਵੀ ਚੈੱਕ ਕਰ ਲੈਂਦੇ ਹਾਂ। ਸੋ ਕਰੇਲੇ ਨੂੰ ਪਲਟ ਦਿੰਦੇ ਹਾਂ। ਲਓ ਜੀ, ਇਸ ਤਰ੍ਹਾਂ। ਸੋ ਇਸ ਤਰ੍ਹਾਂ ਅਲਟ ਪਲਟ ਕੇ ਇਹਨਾਂ ਨੂੰ ਸਲੋ ਫਲੇਮ ਤੇ ਹੀ ਪਕਾਉਣਾ ਹੈ, ਹਾਈ ਫਲੇਮ ਤੇ ਨਹੀਂ, ਨਹੀਂ ਤਾਂ ਫਿਰ ਵਿੱਚੋਂ ਕੱਚੇ ਰਹਿ ਜਾਂਦੇ ਆ ਤਾਂ ਉੱਪਰੋਂ ਇਹਨਾਂ ਦਾ ਕਲਰ ਚੇਂਜ ਹੋ ਜਾਂਦਾ। ਇਸ ਕਰਕੇ ਇਹਨਾਂ ਨੂੰ ਸਲੋ ਫਲੇਮ 'ਚ ਹੀ ਪਕਾਉਣਾ ਆ। ਤੇ ਤਦ ਤੱਕ ਮੈਂ ਦੋ ਆਲੂ ਕੱਟ ਲੈਂਦੀ ਹਾਂ, ਕਿਉਂਕਿ ਉਹ ਜਿਹੜੇ ਛਿਲਕੇ ਉਤਾਰੇ ਉਹਨਾਂ ਨੂੰ ਵੀ ਫਰਾਈ ਕਰਕੇ ਆਲੂ ਪਾ ਕੇ ਉਹਨਾਂ ਦੀ ਵੀ ਸਬਜ਼ੀ ਬਣਾਵਾਂਗੇ। ਸੋ ਲਓ ਜੀ, 4-5 ਮਿੰਟ ਹੋ ਗਏ ਸਾਨੂੰ ਪਿਆਜ਼ਾਂ ਨੂੰ ਵੀ ਸੇਕ ਲਗਾਉਂਦੇ। ਦੇਖੋ, ਹੁਣ ਇਹਦੇ ਵਿੱਚ ਬਿਲਕੁਲ ਵੀ ਨਮੀ ਨਹੀਂ ਹੈਗੀ, ਪਾਣੀ ਸਾਰਾ ਸੁੱਕ ਚੁੱਕਿਆ। ਤਾਂ ਹੁਣ ਇਹਦੇ ਵਿੱਚ ਮੈਂ ਪਾਵਾਂਗੀ ਮਸਾਲੇ। ਮਸਾਲਿਆਂ 'ਚ ਉਹੀ ਸੇਮ ਹਰ ਇੱਕ ਸਬਜ਼ੀ 'ਚ ਜੋ ਵੀ ਪੈਂਦਾ ਹੈ। ਸਭ ਤੋਂ ਪਹਿਲਾਂ ਪਾ ਦਾਂਗੀ ਮੈਂ ਨਮਕ, ਹਲਦੀ ਪਾਊਡਰ ਔਰ ਵਿੱਚ ਹੀ ਗਰਮ ਮਸਾਲਾ ਔਰ ਲਾਲ ਮਿਰਚ ਪਾਊਡਰ। ਸੋ ਗਾਇਸ, ਸੇਮ ਮਸਾਲੇ ਸਾਰੀਆਂ ਸਬਜ਼ੀਆਂ 'ਚ ਪੈਂਦੇ ਨੇ, ਬਸ ਬਣਾਉਣ ਦਾ ਤਰੀਕਾ ਅਲੱਗ-ਅਲੱਗ ਹੁੰਦਾ ਹੈ। ਤੇ ਦੇਖੋ ਜੀ, ਹੁਣ ਇਹਨਾਂ ਨੂੰ ਵੀ 3-4 ਮਿੰਟ ਲਈ ਇਸੇ ਤਰ੍ਹਾਂ ਸਲੋ ਫਲੇਮ ਤੇ ਪਕਾਵਾਂਗੇ, ਤਾਂ ਕਿ ਅੱਛੀ ਤਰ੍ਹਾਂ ਮਸਾਲੇ ਵੀ ਪੱਕ ਜਾਣ ਔਰ ਟੇਸਟ ਵੀ ਵਧੀਆ ਆਵੇ। ਤੇ ਜਦੋਂ ਪੱਕ ਜਾਂਦੇ ਨੇ ਤਾਂ ਖੁਸ਼ਬੂ ਬਹੁਤ ਹੀ ਵਧੀਆ ਆਉਂਦੀ ਆ। ਲਓ ਜੀ, ਇੱਧਰ ਸਾਡੇ ਮਸਾਲੇ ਪੱਕ ਰਹੇ ਨੇ ਤੇ ਉੱਧਰ ਸਾਡੇ ਕਰੇਲੇ ਚਲੇ ਗਏ ਤੇ ਉੱਧਰ ਹਾਈ ਸੀਗਾ ਫਲੇਮ ਤੇ ਦੇਖੋ ਥੋੜ੍ਹਾ ਜਿਹਾ ਨਾਲ ਲੱਗਣ ਲੱਗਾ ਸੀ, ਬਟ ਬਚ ਗਿਆ। ਚਲੋ, ਮੇਰੇ ਨਾਲ ਐਵੇਂ ਹੀ ਹੁੰਦਾ, 1 ਮਿੰਟ 'ਚ ਹੀ ਸਾਰਾ ਵਿਗੜ ਜਾਂਦਾ ਸਭ ਕੁਝ। ਤਾਂ ਲਓ ਜੀ, ਇੱਧਰ ਕਰੇਲੇ ਵੀ ਹੋ ਰਹੇ ਨੇ, ਬਸ ਇੱਕ ਵਾਰ ਇਹਨਾਂ ਨੂੰ ਪਲਟਾਂਗੇ ਤੇ ਫਿਰ ਸਾਡੇ ਕਰੇਲੇ ਵੀ ਹੋ ਜਾਣਗੇ 5 ਮਿੰਟ ਦੇ ਵਿੱਚ। ਤੇ ਲਓ ਜੀ, ਮਸਾਲਾ ਤਾਂ ਰੈਡੀ ਹੋ ਗਿਆ ਕਰੇਲਿਆਂ ਦਾ, ਜਿਹਦੇ ਨਾਲ ਅਸੀਂ ਇਹਨਾਂ ਨੂੰ ਫਿਲ ਕਰਨਾ ਆ। ਤਾਂ ਬਾਕੀ ਦੂਸਰੀ ਸਬਜ਼ੀ ਵੀ ਨਾਲ ਨਾਲ ਤੁਹਾਨੂੰ ਬਣਾ ਕੇ ਦਿਖਾਵਾਂਗੀ ਜੀ। ਸੋ ਗਾਇਸ ਦੇਖੋ, ਕਰੇਲਿਆਂ ਦਾ ਮਸਾਲਾ ਤਾਂ ਰੈਡੀ ਹੋ ਚੁੱਕਾ ਹੈ ਜੀ। ਉਧਰ ਬਣ ਰਹੇ ਨੇ ਸਾਡੇ ਕਰੇਲੇ। ਸੋ ਬਣੇ ਰਹੋ ਤੁਸੀਂ ਮੇਰੇ ਨਾਲ। ਤੇ ਗੈਸ ਨੂੰ ਕਰ ਦਿੰਦੇ ਆ ਇੱਧਰ ਬੰਦ। ਸੋ ਦੇਖੋ ਜੀ, ਸਾਡੇ ਕਰੇਲੇ ਗੋਲਡਨ ਬਰਾਊਨ ਹੋ ਚੁੱਕੇ ਨੇ ਤੇ ਹੁਣ ਅਸੀਂ ਇਹਨਾਂ ਨੂੰ ਕੱਢ ਲੈਂਦੇ ਆ। ਦੇਖੋ, ਇਸੇ ਤਰ੍ਹਾਂ ਇਹਨਾਂ ਨੂੰ ਅਸੀਂ ਕੱਢ ਲਾਂਗੇ, ਦੇਖ ਲਓ। ਤੇ ਇਹਦੇ ਵਿੱਚ ਕਰਾਂਗੇ ਮਸਾਲਾ ਫਿਲ ਅਸੀਂ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੁਹਾਨੂੰ ਦੱਸੇ ਨੇ ਕਰੇਲੇ ਬਣਾਉਣੇ, ਤੇ ਤੁਸੀਂ ਇੱਕ ਵਾਰ ਇਸੇ ਤਰ੍ਹਾਂ ਜ਼ਰੂਰ ਟਰਾਈ ਕਰਨਾ। ਕਈ ਲੋਕ ਜਿੱਦਾਂ ਮਸਾਲਾ ਫਿਲ ਕਰਕੇ ਫਿਰ ਉਹਨਾਂ ਨੂੰ ਆਪਣਾ ਧਾਗੇ ਦੇ ਨਾਲ ਲਪੇਟ ਕੇ ਬਣਾਉਂਦੇ ਆ, ਤੇ ਉਹ ਬਹੁਤ ਹੀ ਜ਼ਿਆਦਾ ਝੰਜਟ ਹੁੰਦਾ। ਇਸ ਕਰਕੇ ਮੈਂ ਤੁਹਾਨੂੰ ਸਿੰਪਲ ਤਰੀਕਾ ਦੱਸਿਆ ਹੈ। ਇੱਧਰ ਦੇਖੋ, ਜੋ ਵੀ ਮੈਂ ਛਿਲਕੇ ਲਿੱਤੇ ਸੀ, ਇਹਨਾਂ ਨੂੰ ਤਾਂ ਆਲੂਆਂ ਨੂੰ ਹੁਣ ਫਰਾਈ ਕਰਾਂਗੀ। ਸਭ ਤੋਂ ਪਹਿਲਾਂ ਮੈਂ ਛਿਲਕੇ ਫਰਾਈ ਕਰਾਂਗੀ, ਕਿਉਂਕਿ ਛਿਲਕਿਆਂ ਨੂੰ ਥੋੜ੍ਹਾ ਟਾਈਮ ਲੱਗੇਗਾ ਔਰ ਆਲੂ ਜਲਦੀ ਹੋ ਜਾਂਦੇ ਆ। ਤੇ ਦੇਖੋ ਫਿਰ, ਬਣੇ ਰਹੋ ਤੁਸੀਂ ਮੇਰੇ ਨਾਲ। ਸਭ ਤੋਂ ਪਹਿਲਾਂ ਛਿਲਕਿਆਂ ਨੂੰ ਕਰਦੇ ਆ। ਜਦੋਂ ਹਾਫ ਫਰਾਈ ਹੋ ਗਏ ਛਿਲਕੇ, ਤੇ ਫਿਰ ਤੁਸੀਂ ਆਲੂਆਂ ਨੂੰ ਕਰ ਲੈਣਾ। ਸੋ ਦੇਖੋ, ਸੋ ਗਾਇਸ, ਇਹਨਾਂ ਛਿਲਕਿਆਂ ਦੀ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਆ ਆਲੂ ਪਾ ਕੇ, ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਣਾ। ਮੈਂ ਵੈਸੇ ਪਹਿਲਾਂ ਸ਼ੇਅਰ ਕੀਤੀ ਹੋਈ ਹੈ ਰੈਸਪੀ, ਉਹ ਮੈਂ ਕਰੇਲੇ ਕੱਟ ਕੇ ਬਣਾਏ ਸੀ ਔਰ ਇਹਨਾਂ ਦੀ ਛਿਲਕਿਆਂ ਦੀ ਵੀ ਬਣਾਈ ਸੀ ਸਬਜ਼ੀ। ਇਹ ਮੈਂ ਭਰ ਕੇ ਬਣਾ ਰਹੀ ਹਾਂ। ਤੇ ਅੱਜ ਅਸੀਂ ਕਿਤੇ ਫੰਕਸ਼ਨ ਤੇ ਜਾਣਾ ਸੀ, ਇਸ ਕਰਕੇ ਮੈਂ ਕਿਹਾ ਸਵੇਰੇ ਸਵੇਰੇ ਕਰੇਲਿਆਂ ਦਾ ਕੰਮ ਖਤਮ ਕਰਕੇ ਜਾਊਂਗੀ, ਕਿਉਂਕਿ ਆ ਕੇ ਫਿਰ ਦਿਲ ਨਹੀਂ ਕਰਦਾ ਹੈਗਾ। ਸੋ ਸਾਨੂੰ ਤਾਂ ਡੇਲੀ ਕੋਈ ਨਾ ਕੋਈ ਫੰਕਸ਼ਨ, ਬੋਰ ਹੋ ਚੁੱਕੇ ਹਾਂ ਹੁਣ ਅਸੀਂ, ਬਟ ਕੀ ਕਰੀਏ, ਸੁਸਾਇਟੀ ਦੇ ਵਿੱਚ ਫਿਰ ਜਾਣਾ ਪੈਂਦਾ ਆ। ਤੇ ਇਸ ਕਰਕੇ ਮੈਂ ਸਵੇਰੇ ਸਵੇਰੇ ਹੀ ਕਰੇਲੇ ਬਣਾ ਕੇ ਤਾਂ ਕੰਮ ਖਤਮ ਕਰ ਰਹੀ ਹਾਂ। ਗਾਇਸ ਦੇਖੋ, ਹਾਫ ਫਰਾਈ ਹੋ ਗਏ ਨੇ ਤੇ ਹੁਣ ਇਹਦੇ ਵਿੱਚ ਆਲੂ ਐਡ ਕਰ ਦਾਂਗੀ। ਆਲੂਆਂ ਨੂੰ ਵੀ ਫਰਾਈ ਕਰ ਲਾਂਗੇ। ਇਸ ਤਰ੍ਹਾਂ ਇੱਕ ਵਾਰ ਬਣਾ ਕੇ ਜ਼ਰੂਰ ਦੇਖਣਾ ਤੁਸੀਂ, ਬਾਰ-ਬਾਰ ਬਣਾਓਗੇ। ਜਦ ਤੱਕ ਇਹ ਫਰਾਈ ਹੋ ਰਹੇ ਨੇ ਤਾਂ ਤਦ ਤੱਕ ਮੈਂ ਕਰੇਲਿਆਂ 'ਚ ਮਸਾਲਾ ਫਿਲ ਕਰ ਲੈਂਦੀ ਹਾਂ। ਤੇ ਬਣੇ ਰਹੋ ਜੀ ਤੁਸੀਂ ਮੇਰੇ ਨਾਲ। ਦੇਖੋ, ਸਭ ਤੋਂ ਪਹਿਲਾਂ ਇਹਦੇ ਉੱਤੇ ਨਮਕ ਪਾਵਾਂਗੇ ਤਾਂ ਕਿ ਇਹਦਾ ਕੜਵਾਪਨ ਸਾਰਾ ਦੂਰ ਹੋ ਜਾਏ ਤੇ ਬਹੁਤ ਹੀ ਟੇਸਟੀ ਬਣਦੇ, ਬਿਲਕੁਲ ਵੀ ਕੜਵੇ ਨਹੀਂ ਬਣਦੇ ਇਸ ਤਰ੍ਹਾਂ। ਥੋੜ੍ਹਾ ਇਹਦੇ ਅੰਦਰ ਵੀ ਲਗਾਵਾਂਗੇ ਨਮਕ ਤੇ ਉੱਪਰ ਵੀ ਇਹਦੇ। ਤੇ ਹੁਣ ਇਹਦੇ ਵਿੱਚ ਮੈਂ ਮਸਾਲਾ ਫਿਲ ਕਰਾਂਗੀ। ਦੇਖੋ ਜੀ, ਇਸ ਤਰ੍ਹਾਂ ਮਸਾਲਾ ਫਿਲ ਕਰਕੇ ਤਾਂ ਤੁਸੀਂ ਇਹਨਾਂ ਨੂੰ ਰੱਖ ਲਓ। ਤੁਸੀਂ ਇਹਨਾਂ ਨੂੰ ਸਟੋਰ ਕਰਕੇ 10-15 ਦਿਨ ਫਰਿੱਜ 'ਚ ਆਰਾਮ ਨਾਲ ਰੱਖ ਲਓ। ਜਦੋਂ ਦਿਲ ਕਰੇ ਤਾਂ ਇੱਕ ਕਰੇਲਾ ਲਓ, ਰਾਇਤਾ ਲਓ, ਦਾਲ ਲਓ, ਨਹੀਂ ਵੀ ਹੈ ਤਾਂ ਇੱਕ ਕਰੇਲਾ ਲਓ ਔਰ ਪਰਾਂਠੀ ਲਓ, ਬ੍ਰੇਕਫਾਸਟ ਕਰ ਲਓ, ਲੰਚ ਕਰੋ, ਜਿਵੇਂ ਮਰਜ਼ੀ। ਦੇਖੋ, ਇਸ ਤਰ੍ਹਾਂ ਕਿੰਨਾ ਆਸਾਨ ਤਰੀਕਾ ਸੀ। ਉਹ ਵਾਲਾ ਕਿੰਨਾ ਝੰਜਟ ਹੈ ਜਿਹੜਾ ਦੂਸਰਾ ਆਪਾਂ ਧਾਗਾ ਲਪੇਟ ਕੇ ਕਰਦੇ ਹਾਂ, ਤਾਂ ਇਹ ਬਹੁਤ ਹੀ ਸਿੰਪਲ ਔਰ ਆਸਾਨ ਤਰੀਕਾ ਹੈਗਾ ਹੈ ਜੀ। <laughs> ਸੋ ਲਓ ਜੀ, ਮੈਂ ਅੱਧਾ ਕਿਲੋ ਕਰੇਲੇ ਹੀ ਲਏ ਆ ਤੇ ਤੁਸੀਂ ਜ਼ਿਆਦਾ ਬਣਾ ਕੇ ਰੱਖੋ ਕਿਉਂਕਿ ਇੰਨਾ ਟਾਈਮ ਲੱਗਦਾ ਇਹਨੂੰ, ਤੇ ਮੈਂ ਤਾਂ ਥੋੜ੍ਹੇ ਹੀ ਲਏ ਆ। ਸੋ ਗਾਇਜ਼, ਦੇਖੋ, ਕਰੇਲੇ ਸਾਡੇ ਬਣ ਚੁੱਕੇ ਆ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਟੇਸਟੀ ਬਣੇ ਨੇ। ਟੈਕਸਚਰ ਦੇਖ ਸਕਦੇ ਹੋ। ਤੁਹਾਡਾ ਦਿਲ ਕਰ ਰਿਹਾ ਖਾਣੇ ਨੂੰ ਦੇਖ ਕੇ ਜਾਂ ਨਹੀਂ, ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਣਾ। ਸੋ ਲਓ ਜੀ, ਇੱਧਰ ਸਾਡੇ ਛਿਲਕੇ ਔਰ ਆਲੂ ਵੀ ਹੋ ਗਏ ਨੇ ਤਕਰੀਬਨ, ਇਹਨਾਂ ਨੂੰ ਵੀ ਕੱਢ ਲੈਂਦੇ ਆ। ਸੋ ਗਾਇਜ਼, ਇਸੇ ਕੜਾਈ ਦੇ ਵਿੱਚ ਮੈਂ ਇਹਨਾਂ ਨੂੰ ਤੜਕਾ ਲਗਾਉਂਦੀ ਹਾਂ ਆਇਲ ਕੱਢ ਕੇ। ਲਓ ਜੀ। ਸੋ ਲਓ ਜੀ, ਅਸੀਂ ਸਾਰਾ ਆਇਲ ਕੱਢ ਲਿਆ ਕੜਾਈ ਚੋਂ। ਤਾਂ ਹੁਣ ਮੈਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾ ਦਾਂਗੀ ਪਿਆਜ਼। ਆਇਲ ਬਿਲਕੁਲ ਨਹੀਂ ਪਾਣਾ ਕਿਉਂਕਿ ਇਹਦੇ ਨਾਲ ਕਾਫੀ ਚਿਪਕਿਆ ਹੋਇਆ, ਕੜਾਈ ਦੇ ਨਾਲ ਹੀ ਆਇਲ ਲੱਗਿਆ ਹੋਇਆ। ਤੇ ਦੇਖੋ, ਇਹਨਾਂ ਨੂੰ ਹਾਫ ਹੀ ਫਰਾਈ ਕਰਨਾ, ਜ਼ਿਆਦਾ ਇਹਨਾਂ ਨੂੰ ਨਹੀਂ ਪਕਾਉਣਾ ਹੈਗਾ ਪਿਆਜ਼ਾਂ ਨੂੰ। ਇੱਕ ਪਾਵਾਂਗੀ ਮੈਂ ਇਹਦੇ ਵਿੱਚ ਟਮਾਟਰ। ਸੋ ਲਓ ਜੀ, ਇੱਕ ਪਾ ਦਿੰਦੇ ਆ ਵਿੱਚ ਟਮਾਟਰ ਕੱਟ ਕੇ। ਤੇ ਲਓ, ਹੁਣ ਇਹਦੇ ਵਿੱਚ ਕਰਾਂਗੇ ਆਪਾਂ ਮਸਾਲੇ ਐਡ। ਸੇਮ ਮਸਾਲੇ ਐਡ ਕਰਨੇ ਨੇ ਜੋ ਹਰ ਸਬਜ਼ੀ 'ਚ ਪੈਂਦੇ ਆ, ਕੋਈ ਵੀ ਅਲੱਗ ਮਸਾਲਾ ਨਹੀਂ ਇਹਦੇ ਵਿੱਚ ਐਡ ਕਰਨਾ। ਤੇ ਲਓ ਜੀ, ਹੁਣ ਇਹਦੇ ਵਿੱਚ ਪਾ ਦਾਂਗੀ ਮੈਂ ਨਮਕ ਔਰ ਲਾਲ ਮਿਰਚ ਪਾਊਡਰ, ਗਰਮ ਮਸਾਲਾ, ਹਲਦੀ। ਸੇਮ ਮਸਾਲੇ ਹੁੰਦੇ ਆ, ਬਸ ਤਰੀਕਾ ਅਲੱਗ-ਅਲੱਗ ਹੁੰਦਾ ਬਣਾਉਣ ਦਾ। ਲਓ ਜੀ, ਤੇ ਤੁਸੀਂ ਦੇਖ ਰਹੇ ਹੋ, ਇਹਨੂੰ ਕੱਚਾ ਹੀ ਰੱਖਣਾ ਕਿਉਂਕਿ ਅਸੀਂ ਇਹਨੂੰ ਇੱਦਾਂ ਕੱਚਾ ਹੀ ਪਕਾਉਣਾ। ਤਾਂ ਹੁਣ ਇਹਦੇ ਵਿੱਚ ਐਡ ਕਰ ਦਾਂਗੇ ਆਪਾਂ ਆਲੂ ਔਰ ਕਰੇਲੇ ਦੇ ਛਿਲਕੇ। ਦੇਖੋ, ਇਹਦੇ ਵਿੱਚ ਆਇਲ ਸੀਗਾ ਨਾ, ਤੇ ਇਸ ਕਰਕੇ ਮੈਂ ਪਹਿਲਾਂ ਆਇਲ ਨਹੀਂ ਪਾਇਆ ਹੈਗਾ ਕੜਾਈ ਦੇ ਵਿੱਚ, ਕਿਉਂਕਿ ਇਹਦੇ ਵਿੱਚੋਂ ਹੀ ਕਾਫੀ ਨਿਕਲ ਜਾਣਾ ਸੀ। ਦੇਖੋ, ਤੇ ਹੁਣ ਇਹਨੂੰ ਸਲੋ ਫਲੇਮ ਤੇ ਹੀ ਪਕਾਉਣਾ ਹੈ ਆਪਾਂ 5-10 ਮਿੰਟ, ਜਿੰਨਾ ਵੀ ਟਾਈਮ ਲੱਗੇ ਦੇਖ ਲੈਣਾ ਵਿੱਚ ਵਿੱਚ ਚੈੱਕ ਕਰਕੇ। ਤੇ ਚਲੋ ਫਿਰ ਇਹਨੂੰ ਢੱਕ ਕੇ ਤੇ ਸਲੋ ਫਲੇਮ ਤੇ ਪਕਾ ਲੈਂਦੇ ਆ।
ਗਾਇਸ, ਚੈੱਕ ਕਰ ਲੈਂਦੇ ਆ। ਦੇਖ ਲਓ ਜੀ, ਸਬਜ਼ੀ ਸਾਡੀ ਬਣ ਚੁੱਕੀ ਆ ਤੇ ਉਧਰ ਸਾਡੇ ਭਰਵਾਂ ਕਰੇਲੇ ਵੀ ਬਣ ਗਏ ਨੇ ਔਰ ਛਿਲਕੇ ਦੀ ਸਬਜ਼ੀ ਵੀ ਰੈਡੀ ਆ। ਸੋ ਤੁਹਾਨੂੰ ਮੈਂ ਦੋ ਪ੍ਰਕਾਰ ਕਰੇਲੇ ਬਣਾ ਕੇ ਦੱਸੇ ਨੇ। ਤੁਹਾਨੂੰ ਕਿਵੇਂ ਦੀ ਲੱਗੀ ਮੇਰੀ ਅੱਜ ਦੀ ਵੀਡੀਓ, ਜ਼ਰੂਰ ਦੱਸਣਾ। ਸੋ ਗਾਇਸ, ਲਓ ਜੀ, ਦੇਖੋ ਜੀ, ਇੱਧਰ ਸਾਡੇ ਕਰੇਲੇ ਦੇ ਛਿਲਕੇ ਔਰ ਆਲੂ ਦੀ ਸਬਜ਼ੀ ਬਣ ਕੇ ਵੀ ਰੈਡੀ ਹੈ ਤੇ ਇੱਧਰ ਸਾਡੇ ਭਰਵਾਂ ਕਰੇਲੇ ਵੀ ਬਣ ਕੇ ਰੈਡੀ ਆ। ਤੇ ਦੋ ਪ੍ਰਕਾਰ ਮੈਂ ਤੁਹਾਨੂੰ ਕਰੇਲਿਆਂ ਦੀ ਸਬਜ਼ੀ ਬਣਾ ਕੇ ਦੱਸੀ ਆ। ਤੇ ਤੁਹਾਨੂੰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਔਰ ਮੇਰੀ ਵੀਡੀਓ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਔਰ ਬਹੁਤ ਮਿਹਨਤ ਲੱਗਦੀ ਹੈ, ਪਲੀਜ਼ ਬਹੁਤ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਜੋ ਵੀ ਲਿਖ ਦਿੰਦੇ ਨੇ ਕਿ ਫੁੱਲ ਵਾਚ, ਕਿਉਂ ਲਿਖਦੇ ਹੋ ਤੁਸੀਂ? ਤੁਹਾਨੂੰ ਵੀਡੀਓ 'ਚ ਕੀ ਚੰਗਾ ਲੱਗਿਆ, ਤੁਸੀਂ ਉਹ ਲਿਖੋ, ਵਰਨਾ ਹੋਰ ਕੁਝ ਨਾ ਲਿਖੋ, ਤੁਸੀਂ ਨਹੀਂ ਲਿਖਣਾ ਚਾਹੁੰਦੇ ਤਾਂ। ਤਾਂ ਚਲੋ ਜੀ, ਦੇਖੋ, ਟਨ ਟਨ, ਕਿਵੇਂ ਲੱਗੇ ਜੀ ਤੁਹਾਨੂੰ ਮੇਰੇ ਕਰੇਲੇ ਔਰ ਆਲੂ ਦੀ ਸਬਜ਼ੀ? ਸੋ ਜਿਹੜੇ ਜਿਹੜੇ ਵੀ ਮੇਰੇ ਨਾਲ ਲਾਸਟ ਤੱਕ ਬਣੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਜਿਹੜੇ ਨਹੀਂ ਵੀ ਬਣੇ, ਉਹਨਾਂ ਦਾ ਵੀ ਸ਼ੁਕਰੀਆ। ਸੋ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.